ਅਸੀਂ ਪੰਜਾਬੀ ਹਾਂ, ਪੰਜਾਬ ਸਿੰਘ ਦੇ ਪੁੱਤਰ ਹਾਂ, ਤੇਈ ਭੈਣ ਭਰਾ ਹਾਂ ਤੇ ਜਿੱਥੇ ਵੀ ਕੋਈ ਆਫਤ ਆਉਂਦੀ ਹੈ ਤੇ ਅਸੀਂ ਸਾਡੇ ਬਾਪੂ ਜੀ ਭੇਜ ਦਿੰਦੇ ਨੇ ਉੱਥੇ ਤੇ ਜਾਂਦੇ ਹਾਂ। ਪਰ ਅੱਜ ਹੁਣ ਸਾਡੇ ਉੱਤੇ ਆਫਤ ਆ ਗਈ ਹੈ ਤੇ ਸਾਡੇ ਗੁਰੂਆਂ ਪੀਰਾਂ ਨੇ ਸਮਝਾਇਆ ਹੋਇਆ, ਭਾਈ ਤੁਸੀਂ ਆਪ ਭਲਾ ਕਰੋ ਤੇ ਦੂਜੇ ਦਾ ਭਲਾ ਕਰੋ। ਤੇ ਆਓ ਆਪਾਂ ਹੁਣ ਸਾਰਾ ਵਰਤਾਂਤ ਭੈਣ ਭਰਾ, ਰਿਸ਼ਤੇਦਾਰ, ਸਾਕ ਸੰਬੰਧੀਆਂ ਦਾ ਸੁਣਦੇ ਹਾਂ।
ਅਸੀਂ ਪੂਰੇ ਤੇਈ ਭੈਣ ਭਰਾ ਏ ਤੇ ਸਾਡੇ ਬਾਪੂ ਦਾ ਨਾਮ ਹੈ ਪੰਜਾਬ ਸਿੰਘ। ਸਾਡਾ ਦਾਦਕਾ ਪਰਿਵਾਰ ਬਾਹਲਾ ਹੀ ਵੱਡਾ ਏ ਤੇ ਬਾਪੂ ਹਮੇਸ਼ਾ ਸਾਨੂੰ ਸਮਝਾਉਂਦਾ ਏ ਕਿ ਗੁਆਂਢ 'ਚ ਰਹਿੰਦੇ ਮੇਰੇ ਭਰਾਵਾਂ ਦੀ ਮਦਦ ਕਰਿਆ ਕਰੋ, ਹਮੇਸ਼ਾ ਭੁੱਖਿਆਂ ਨੂੰ ਰੋਟੀ ਖਵਾਇਆ ਕਰੋ, ਕਿਉਂਕਿ ਜਿਹੜਾ ਸਾਡਾ ਬਾਪੂ ਪੰਜਾਬ ਸਿੰਘ ਹੈ, ਉਹ ਆਪਣੇ ਭਰਾਵਾਂ ਦੇ ਨਾਲ ਬਾਹਲਾ ਹੀ ਮੋਹ ਰੱਖਦਾ ਏ। ਉਹ ਤਾਂ ਉਹਨਾਂ ਦੇ ਲਈ ਆਪਣੇ ਪੁੱਤ ਵਾਰਨ ਨੂੰ ਵੀ ਹਮੇਸ਼ਾ ਤਿਆਰ ਰਹਿੰਦਾ ਏ। ਹਮੇਸ਼ਾ ਸਾਨੂੰ ਸਮਝਾਉਂਦਾ ਹੈ ਕਿ ਉਸ ਦੇ ਨਾਲ ਖੜਿਆ ਕਰੋ। ਸਾਨੂੰ ਉਸਨੇ ਆਪਣੇ ਭਰਾਵਾਂ ਦੇ ਨਾਲ ਬਹੁਤ ਵਾਰ ਮਿਲਾਇਆ ਵੀ ਹੈ। ਪੰਜ ਕੁ ਸਗੇ ਭਰਾ ਨੇ ਉਹਦੇ, ਹਿਮਾਚਲ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਪਾਕਿਸਤਾਨ। ਉਹ ਜੋ ਹੈ ਇਹਨਾਂ ਦੇ ਨਾਲ ਸਾਨੂੰ ਬਾਹਲੇ ਮੋਹ ਕਰਨ ਨੂੰ ਕਹਿੰਦਾ ਹੈ। ਬਹੁਤ ਵਾਰ ਸਾਨੂੰ ਛੁੱਟੀਆਂ ਦੇ ਵਿੱਚ ਇਹਨਾਂ ਦੇ ਘਰ ਵੀ ਭੇਜ ਦਿੰਦਾ ਹੈ। ਹਮੇਸ਼ਾ ਇਹਨਾਂ ਦੇ ਨਾਲ ਖੜਾ ਰਹਿੰਦਾ ਹੈ। ਪਰ ਜਦੋਂ ਅੱਜ ਅਸੀਂ ਮੁਸੀਬਤ ਦੇ ਵਿੱਚ ਆ, ਇਹ ਭਰਾ ਸਾਨੂੰ ਕਿਤੇ ਦਿਖੇ ਹੀ ਨਹੀਂ। ਅਸੀਂ ਬਾਪੂ ਨੂੰ ਪੁੱਛਿਆ ਵੀ, ਬਾਪੂ, ਤੇਰੇ ਭਰਾਵਾਂ ਦੇ ਲਈ ਤੂੰ ਤਾਂ ਹਮੇਸ਼ਾ ਖੜਾ ਰਹਿੰਦਾ ਹੈ, ਅੱਜ ਤੇਰੇ ਭਰਾ ਕਿੱਥੇ ਗਏ? ਅੱਜ ਤਾਂ ਉਹਨਾਂ ਨੇ ਸਾਨੂੰ ਇੱਕ ਫੋਨ ਵੀ ਨਹੀਂ ਕੀਤਾ। ਹਾਲਾਂਕਿ ਜਿਹੜਾ ਪਾਕਿਸਤਾਨ ਵਾਲਾ ਭਰਾ ਏ, ਉਹਨੇ ਇੱਕ ਵਾਰ ਹੋਕਾ ਦਿੱਤਾ ਵੀ ਮਦਦ ਦੇ ਲਈ, ਪਰ ਬਾਕੀਆਂ ਨੇ ਤਾਂ ਚੁੱਪ ਐਵੇਂ ਵੱਟ ਲਈ ਜਿਵੇਂ ਅਸੀਂ ਉਹਨਾਂ ਤੋਂ ਮਦਦ ਨਾ ਮੰਗ ਲਈਏ। ਅਸੀਂ ਬਾਪੂ ਨੂੰ ਬਾਹਲੀਆਂ ਸੁਣਾਈਆਂ, ਪਰ ਬਾਪੂ ਸਾਡਾ ਸਰਦਾਰ ਬੰਦਾ, ਉਹ ਕਹਿੰਦਾ ਕੋਈ ਗੱਲ ਨਹੀਂ, ਜੇ ਨਹੀਂ ਆਉਂਦੇ ਨਾ ਆਉਣ, ਅਸੀਂ ਤਾਂ ਮੁਸੀਬਤਾਂ ਅੱਗੇ ਡਟਣ ਵਾਲੇ ਆ, ਅਸੀਂ ਤਾਂ ਖੜਨ ਵਾਲੇ ਆ। ਉਹਨੇ ਸਾਨੂੰ ਹੋਕਾ ਦਿੱਤਾ ਵੀ ਡਟ ਜਾਓ ਸਾਰੇ ਜਾਣੇ, ਕਰੋ ਆਪਣੇ ਆਪਣੇ ਆਪਣੀ ਆਪਣੀ ਮਦਦ ਆਪ ਕਰੋ। ਉਹਨੇ ਕਿਹਾ ਕਿ ਪਾਣੀ ਤਾਂ ਸਾਡੀ ਪਹਿਚਾਨ ਹੈ, ਜੇਕਰ ਪਾਣੀ ਨੇ ਸਾਨੂੰ ਮੁਸੀਬਤ 'ਚ ਪਾਇਆ ਹੈ, ਇਸ ਨੂੰ ਸਿਰ ਮੱਥੇ ਲਵੋ, ਇਸ ਦਾ ਗੁੱਸਾ ਠੰਡਾ ਕਰੋ, ਕਿਸੇ ਨਾਲ ਸ਼ਿਕਾਇਤ ਨਾ ਕਰੋ। ਤੇ ਨਾਲ ਦੀ ਨਾਲ ਉਹਨੇ ਹੱਸ ਕੇ ਇੱਕ ਗੱਲ ਹੋਰ ਕਹਿ ਦਿੱਤੀ। ਉਹ ਕਹਿੰਦਾ, ਭਾਵੇਂ ਮੇਰੇ ਭਰਾ ਤੁਹਾਡੇ ਨਾਲ ਨਾ ਖੜਨ, ਤੁਸੀਂ ਜ਼ਰੂਰ ਖੜੇ ਹੋ, ਕਿਉਂਕਿ ਮਦਦ ਕਰਨਾ ਸਾਡੇ ਖੂਨ 'ਚ ਹੈ ਤੇ ਇਹ ਚੀਜ਼ ਤੁਸੀਂ ਬਰਕਰਾਰ ਰੱਖਣੀ ਹੈ ਪੁੱਤਰੋ, ਇਸ ਨੂੰ ਗਵਾਉਣਾ ਨਹੀਂ ਹੈ। ਸੋ ਇਹ ਪੰਜਾਬ ਦਾ ਸੁਨੇਹਾ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਪੰਜਾਬੀ ਹੋ, ਭਰਾਵਾਂ ਨੂੰ ਪਿਆਰ ਕਰਦੇ ਹੋ, ਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ।
ਇਹ ਸਭ ਕੁਝ ਸਾਡੇ ਗੁਰੂਆਂ ਨੇ, ਪੀਰਾਂ ਨੇ ਸਮਝਾਇਆ ਹੋਇਆ ਹੈ, ਭਾਈ ਕਰ ਭਲਾ, ਹੋ ਭਲਾ, ਅੰਤ ਭਲੇ ਦਾ ਭਲਾ। ਤੇ ਅਸੀਂ ਗੁਰੂ ਦੀਆਂ ਖੁਸ਼ੀਆਂ ਲੈਂਦੇ ਹਾਂ। ਜਦੋਂ ਵੀ ਕੋਈ ਆਫਤ ਆਉਂਦੀ ਹੈ ਤਾਂ ਅਸੀਂ ਖੁਸ਼ੀਆਂ ਲੈਂਦੇ ਹਾਂ ਗੁਰੂ ਦੀਆਂ, ਤੇ ਗੁਰੂ ਜੀ ਸਾਨੂੰ ਇਹ ਉਪਦੇਸ਼ ਕਰਦੇ ਨੇ।